아ਦੇ ਬਹੁਤ ਕਰਨਾ ਬਾਕੀ ਹੈ ਸਾਡਾ ਇੱਕ ਸਾਥੀ ਮਰਨ ਮਰਤੇ ਬੈਠਾ ਠੀਕ ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ ਐਸਕੇਮ ਦੇ ਨਾਲ ਸਦਾ ਮਸ਼ੂ ਕਰ ਨਹੀਂ ਕੀਤਾ ਕੁਝ ਵੀ ਹੋ ਗਿਆ ਪਰ ਇਹ ਐਸਕੇਮ ਨਾ ਹੀ ਸੀ ਸੰਸਥਾ ਐਸੀ ਜਮਾਤ ਹੈ ਜਿੱਦਾਂ ਵੀ ਵਦੇ ਖਿਲਾਫ ਕੁਝ ਹੋਣਾ ਤੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਪਾਬੰਧਿਤ ਕੀਤਾ ਕਦੇ ਟ੍ਰੈਵਿੰਗ ਜਾਂਚ ਕੀਤਾ ਕਦੇ ਟੋਰ ਬਲਾ ਦੇ ਫਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ ਇਹ ਸਿੱਧ ਕਰਨ ਲਈ ਵੀ ਇਹ ਨਹੀਂ ਸਾਡੇ ਨਹੀਂ ਉਹ ਬੱਕਰੇ ਉਹ ਸਾਡੇ ਹੈ ਠੀਕ ਹੈ ਭਰਾਵਾਂ ਵਿੱਚ ਵੀ ਉਹ ਮਟਾਉ ਹੋ ਜਾਂਦਾ ਹੈ ਕਿਸੇ ਵੇਲੇ ਉਹ ਦਰਸਤ ਹੋ ਜਾਂਦਾ ਸਾਰਾ ਕੁਝ ਆਖਰ ਮਨੁੱਖਾ ਨਾ ਮਨੁੱਖਾ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸ ਕੇ ਮੈਂ ਮੈਂ ਆਪਣੀ ਜ਼ਿੰਦਗੀ ਦੇ 53 54 ਸਾਲ ਕਿਸਾਨ ਲਹਿਰ ਲਈ ਲਾਏ ਨੇ ਸਭ ਤੋਂ ਵਧੀਆ ਤਜਰਬਾ ਐਸ ਕੇਐਮ ਬਣਨ ਤੋਂ ਬਾਅਦ ਇਹ ਹੋਇਆ ਕਿ ਜਦੋਂ ਕੋਈ ਫੈਸਲਾ ਲੈਣਿਆ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਨਿਰਖਦੇ ਆ ਕੋਈ ਛੋਟੀ ਜਿਹੀ ਵੰਦੀ ਹੈ ਕੋਈ ਬਗੜੀ ਜਿਹੀ ਵੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰ ਇੱਕ ਦੀ رائے ਨੂੰ ਪੂਰਾ ਪਰਖੋਣ ਕਰਨ ਤੋਂ ਬਾਅਦ ਫੈਸਲਾ ਲੈਂਦੇ ਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਅੱਜ ਪ੍ਰੋਗਰਾਮ ਵੀ ਹੋਣਾ ਇਹ ਨਾਲ ਕਰਾਂਗੇ ਸਾਡੇ ਲੋ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਲੋਗਾ ਰਹੀਂ ਇਹਨੇ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ ਅੱਜ ਬਈ ਆਪ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਜਿਹੜੀਆਂ ਤੁਸੀਂ ਘਰਮਸਤੀਆਂ ਕਰਦੇ ਹੋ ਨਾਲ ਆ ਜਿਹੜਾ ਡਰਾਫਟ ਪਾਲਿਸੀ ਉਹਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨੇ ਭਈ ਅਸੀਂ ਨੂੰ ਰੋਕ ਕਰਾਂਗੇ ਪਰ ਵਿਧਾਨ ਸਭਾ ਦੱਸਿਆ ਜੋ ਕਰ ਕੀ ਸਾਡੇ ਕਲ ਫੱਕ ਦੀ ਤਾਰੀਖ ਹੈ ਤੁਸਾਂ ਨੂੰ ਦਿੱਲੀ ਜੀ ਵੋਟਾਂ ਲੈਣ ਦਾ ਫਿਕਰ ਪੈ ਗਿਆ ਇੱਥੇ ਦੀ ਟੋਕਲ ਇਕਨੋਮੀ ਦਾ ਫਿਕਰ ਨਹੀਂ ਟੋਕਲ ਅਰਥਚਾਰੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਹ ਗਿਆ ਪੰਜਾਬ ਦੀ ਮੰਡੀ ਵੱਲ ਉਹਦੀਆਂ ਅੱਖਾਂ ਖੜ ਦੇਣਗੇ ਇੱਥੇ ਦੇ ਕਿਸਾਨ ਪੁਲਿਸ ਪਾਸੇ ਦੀ ਗੱਲ ਹੈ ਇਸ ਦੇ ਵਿੱਚ ਗਰੀਬੀ ਹੈ ਬੇਰੁਜ਼ਗਾਰੀ ਹੈ ਇੰਨੇ ਲੰਬੇ ਸਮੇਂ ਦੇ ਬਾਅਦ 7.5 ਸੌ ਨਹਾਕੇ 20 ਸਾਲ ਤੋਂ ਬਾਅਦ ਇਸ ਦੇਸ਼ ਵਿੱਚ ਅਸੀਂ ਗਰੀਬੀ ਬੇਰੁਜ਼ਗਾਰੀ ਵਰਗੇ ਸਮੱਸਿਆਵਾਂ ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ ਫਿਰ ਸ ਕੋਈ ਅਧਿਕਾਰੀ ਨਹੀਂ ਅਧਿਕਾਰ ਨਹੀਂ politcal ਲੋਕਾਂ ਨੂੰ ਇਹ ਕਹਿਣ ਲੱਗ ਪੀ ਇਹ ਦੇਸ਼ ਦੀ ਇਕਨੋਮੀ ਐਗਰੋ ਬੇਸਡ ਇਕਨੋਮੀ ਹੈ ਇਹ ਐਗਰੋ ਬੇਸਡ ਇਕਨੋਮੀ ਹੈ ਤਾਂ ਐਗਰੀ ਦਾ ਐਗਰੀਕਲਚਰ ਦਾ ਖਿਆਲ ਰੱਖੋ ਹੁਣ ਲੋਕੀ ਜਾਗ ਪਏ ਅੱਜ ਦਾ ਇਕੱਠ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਆਲੇ ਬਾਹਰ ਖੜੇ ਆ ਇਸ ਕਰਕੇ ਸਟੈਬਲਿਸ਼ ਕਰ ਦਿੱਤਾ ਐਸ ਕੇ ਐਮ ਉਸੇ ਇਰਾਦੇ ਨਾਲ ਉਸੇ ਦਿ੍ਰਿੜਤਾ ਦੇ ਨਾਲ ਫੇਰ ਕੜੀ ਹੈ ਆਪਣੀਆਂ ਮੰਗਾਂ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੁਰਖੇ ਵੀ ਯਾਦ ਰੱਖਣਗੇ ਮੇਰੇ ਤੋਂ ਸਾਰਿਆਂ ਨੂੰ ਵਧਾਈ ਦਿਨਾ ਔਰ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੰਨੇ ਕੋਰੇ ਦੇ ਬਾਵਜੂਦ ਸਾਧਰਾਜੋ ਪੰਜਾਬ ਦੇ ਕੋਨੇ-ਕੋਨੇ ਤੋਂ ਤੁਰੇ ਬਹੁਤ ਮੁਸ਼ਕਲ ਆਈਆਂ ਪਰ ਉਹਦੇ ਬਾਵਜੂਦ ਤੁਸੀਂ ਇਜੀ ਵੱਡੀ ਗਿਲਤੀ ਵਿੱਚ ਆਇਓ ਸਾਡੇ ਵੀ ਆਈ ਜਾ ਰਹੇ ਹੋ ਮੁੱਗੇ ਵੱਡੀ ਠਾਹ ਨਹੀਂ ਰਿਹਾ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਇਹ ਅਜਾਈ ਨਹੀਂ ਜਾਏਗੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰੂੰਗਾ ਫੁੱਟ ਪਿੰਡ ਫਿਟ ਜਾਣ ਦਾ ਸਮਾਂ ਇੱਕ ਇਹ ਵੀ ਗੱਲ ਕਰੀਏ ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ ਡਾਕਟਰ ਸਾਹਿਬ ਮੇਰੇ ਵੱਲ ਧਿਆਨ ਦਿਓ ਇੱਕ ਲੋਕ ਹੈ ਇੱਕ ਮਹੀਨਾ ਇਸ ਗੱਲ ਤੇ ਲਾਈਏ ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਚੁੱਪੀ ਚ ਬੈਠੇ ਸੁਖੀ ਸੁਖੀ ਹਾਂ ਆਹ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰਨ ਲਈ ਵੀ ਤੁਹਾਡੇ ਵੱਲ ਵੀ ਕਾਰਪੋਰੇਟ ਸਰਕਾਰ ਵਾਲੇ ਨੇ ਆ ਜਿਹੜੇ ਬੰਨਿਆ-ਵੰਨਿਆ ਸੜਕਾਂ ਨਿਕਲ ਰਹੀਆਂ ਇਹ ਤੁਹਾਡੇ ਲਈ ਨਹੀਂ ਨਿਕਲ ਰਹੀਆਂ ਇਹਦੀ ਪਾਲਸੀ ਦੇ ਵਿੱਚ ਹਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ ਜਿੱਥੇ ਵੱਡੇ-ਵੱਡੇ ਮੌਲ ਹੋਣਗੇ ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰਲਾਸ਼ ਨਹੀਂ ਕਰਨਗੇ ਔਰ ਨਾਲ ਹੀ ਇੱਥੇ ਦੀ ਪੋਲੀਟਿਕਲ ਲੀਡਰ ਕਿਹਨੂੰ ਚਾਹ ਕਿਸੇ ਪਾਰਟੀ 'ਚ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਲੋਕ ਤੁਹਾਨੂੰ ਬਾਚ ਕਰਦੇ ਆ ਤੁਸੀਂ ਸਿਰਫ ਵੋਟਾਂ ਵਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਵੋਟਾਂ ਲੈਣੇ ਨੇ ਸਿਰਫ ਅਖਬਾਰਾਂ ਚ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਫੱਕਾ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ ਪਾਰਲੀਮੈਂਟ ਵਿੱਚ ਤੁਸੀਂ ਹੋ ਉੱਥੇ ਤੁਹਾਡੀ ਆਪਸੀ ਕੁਕਰ ਕੋ ਹੁੰਦੀ ਹੈ ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਬੈਂਕਸ ਵੀ ਜੀ ਮੰਗ ਐਮ ਐਸ ਬੀ ਦੀ ਕਾਨੂੰਨੀ ਗਾਰੰਟੀ ਦਿਓ ਕਿਉਂ ਨਹੀਂ ਤੋਂਫਾ ਪਾਇਆ ਕਿਸਾਨਾਂ ਦਾ ਕਰਜ਼ਾ ਖਤੂ ਕਰੋ ਕਿਸਾਨਾਂ ਦਾ ਕਰਜ਼ਾ ਜੇ ਹਰ ਸਾਲ 3 ਲੱਖ ਕਰੋੜ ਰੁਪਇਆ ਕੁਝ ਗਿਣਤੀ ਦੇ ਕਾਰਪੋਰੇਟ ਕਰਾਣਿਆਂ ਦਾ ਮਾਫ ਹੋ ਸਕਦਾ ਹੈ ਪਰ ਇਸ ਦੇਸ਼ ਤੇ ਕਰੋੜਾਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਵਿੱਚ ਕੀ ਦਿੱਕਤ ਹੈ ਇਹ ਨਹੀਂ ਇਸ ਸਰਕਾਰ ਕੋਲ ਪੈਸਾ ਨਹੀਂ ਤਾਰੀ ਲੱਖ ਕਰੋੜ ਰੁਪਈਆ ਪਿਛਲੇ 12 ਸਾਲਾਂ ਵਿੱਚ ਕਾਰਪੋਰੇਟਸ ਦਾ ਇਹ ਸਰਕਾਰ ਨੇ ਮਾਫ ਕੀਤਾ ਹੈ ਤੇ ਸਾਡੇ ਜੁਮੇ ਕਿੰਨੇ ਹੈ ਤੇ ਸਾਡੀ ਆਬਾਦੀ ਕਿੰਨੀ ਹੈ ਯਾਦ ਰੱਖਿਓ ਇੱਕ ਵਾਰੀ ਦਿਨ ਬਾਹਰ ਦੇ ਜਿੰਨਾ ਵੀ ਜੇ ਇਹਨਾਂ ਲੋਕਾਂ ਨੇ ਮੰਗ ਬਣਵਾ ਲਿਆ ਜਿਹਨੂੰ ਤੁਸੀਂ ਹੰਨਤਾਤਾ ਕਹਿੰਦੇ ਹੋ ਜੇ ਅਸੀਂ ਥੋੜਾ ਜਿਹਾ ਹਿੱਸਾ ਕਟਾਉਂਦਾ ਨਾ ਅੰਨ ਦਾ ਫਾਇਦਾਵਰ ਦਾ ਯੋਜੀ ਦੀ ਸਰਕਾਰ ਕਿਤੇ ਲੱਭੀ ਨਹੀਂ ਅਸੀਂ ਇਹਨਾਂ ਫਾਇਦਾ ਕਰਨ ਤੋਂ ਵੀ ਕਰਾ ਸਕਦੇ ਹਾਂ ਇਹ ਸਾਡੇ ਹੱਥ 'ਚ ਹੈ ਤੁਹਾਡਾ ਦਿਮਾਗ ਦੁਰਸ਼ਕਣ ਬਾਅਦ 'ਚ ਸਾਡੇ ਕੋਲ ਹਥਿਆਰ ਹੈ ਤਿਆਰ ਰਹੋ ਉਹਨਾਂ ਦੇ ਉਹਨਾਂ ਵਾਲੇ ਸਮੇਂ ਵਿੱਚ ਸ਼ਹਿਦ ਇਹ ਜੇ ਪੁੱਤਰੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਇਹੋ ਜੇ ਸਖਤ ਚਾਕ ਚਾਕ ਚਾਕੂਆਂ ਵਿੱਚ ਛੁਪਲੇ ਪਹਿਣ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਜੀਆ ਔਰ ਮੇਰੀ ਬੇਟੀ ਹੈ ਪੀਏ ਸੁਨੇਹਾ ਭਈਆ ਔਰ ਵਾਲਾ ਸਮਾਂ ਇੱਕ ਵੱਡੇ ਅੰਦੋਲਨ ਦਾ ਸਮਾਂ ਇਹ ਫੇਰ ਪਿੰਡਾਂ ਦੇ ਵਿੱਚ ਪਿੰਡ ਪਿੰਡ ਘਰ ਘਰ ਲੈ ਕੇ ਜਾਓ ਅੱਜ ਕੱਲ ਫੇਰ ਹੈ ਕੁਝ ਸਮਾਂ ਕੱਢੋ ਆਪਣੇ ਭਾਈਚਾਰੇ ਨੂੰ ਆਪਣੇ ਆਲੇ ਦੋਲੇ ਦੇ ਜਿਹੜੇ ਦੂਸਰੇ ਵਰਕਾਂ ਦੇ ਲੋਕ ਨੇ ਉਹਨਾਂ ਨੂੰ ਜਥੇਬੰਦ ਕਰਨ ਦਾ ਇਹਨਾਂ ਕਹਿੰਦਾ ਸਿਰ ਖੇਮਾ ਚੋਣਾ ਭਾਈ ਗੁਰਜੀਤ ਖਾਲਸਾ ਭਾਈ ਗੁਰਜੀਤ ਕੀ ਬੋਲਦਾ